ਹਾਂਜੀ, ਆਪਣੇ ਜਵਾਕਾਂ ਨੂੰ ਇਹੋ ਜਿਹੇ ਕੰਮ ਕਰਨ ਤੋਂ ਰੋਕਿਆ ਕਰੋ। ਆਪਾਂ ਦੂਜੇ ਦੇ ਜਵਾਕਾਂ ਨੂੰ ਤਾਂ ਨਹੀਂ ਰੋਕ ਸਕਦੇ ਕਿ ਘੱਟੋ ਘੱਟ ਆਪਣੇ ਛੋਟੇ ਭਰਾਵਾਂ ਨੂੰ ਜਾਂ ਆਪਣੇ ਗੁਆਂਢੀਆਂ ਨੂੰ ਆਪਾਂ ਰੋਕ ਸਕਦੇ ਹਾਂ, ਕਿਉਂਕਿ ਆਹੀ ਉਮਰ ਹੁੰਦੀ ਆ ਜਾਂ ਤਾਂ ਬੰਦੇ ਦਾ ਜਦੋਂ ਮਾਈਂਡ ਸੈੱਟ ਜਿਹੜਾ ਹੁੰਦਾ ਉਹ ਸੈੱਟ ਹੁੰਦਾ ਹੈ ਨਾ, ਸਹੀ ਤਰੀਕੇ ਕੰਮ ਕਰਦਾ ਮਾਈਂਡ ਸੈੱਟ ਬੰਦੇ ਦਾ ਵੀ ਪੈਸੇ ਬਣਾਉਣੇ ਨੇ ਜ਼ਿੰਦਗੀ 'ਚ, ਸਕਸੈਸ ਹੋਣਾ, ਉਹ ਆਹੀ ਉਮਰ ਹੁੰਦੀ ਹੈ ਜਿਹੜੀ ਟੀਨੇਜ ਆਪਾਂ ਕਹਿੰਦੇ ਹਾਂ। ਇਹਦੇ 'ਚ ਜਾਂ ਤਾਂ ਬੰਦਾ ਸਕਸੈਸ ਹੋ ਜਾਂਦਾ ਜਾਂ ਫਿਰ ਬੰਦਾ ਹੁੱਲੜਬਾਜ਼ੀਆਂ 'ਚ ਲੱਗ ਜਾਂਦਾ ਅਤੇ ਫਿਰ ਫੇਲ ਹੋ ਜਾਂਦਾ। ਇਹੀ ਦੇਖੋ ਹੁਣ ਤੁਸੀਂ ਕੀ ਕਰ ਰਿਹਾ ਹੈ, ਨਾ ਨਾ ਤਾਂ ਇਹਨੂੰ ਇਹਦਾ ਕੋਈ ਪੈਸਾ ਮਿਲ ਰਿਹਾ ਹੈ, ਨਾ ਇਹਨੂੰ ਕੋਈ ਫਾਇਦਾ ਹੋ ਰਿਹਾ ਹੈ, ਬਸ ਇਹ ਹੁੱਲੜਬਾਜ਼ੀ 'ਚ ਵੀ ਹਾਂ ਲਾਈਕ ਆਉਣਗੇ, ਵਿਊ ਆਉਣਗੇ ਜਾਂ ਮੈਂ ਬੱਲੇ ਬੱਲੇ ਕਰਾਊਂਗਾ ਆਪਣੇ ਨਾਲ ਦਿਆਂ 'ਚ ਵੀ ਹਾਂ ਦੇਖੋ ਵੱਧ ਜਿਹੜਾ ਸਲਿੱਪ ਕੌਣ ਮਰਾਉਂਦਾ ਮੋਟਰਸਾਈਕਲ 'ਤੇ। ਇਹੋ ਜਿਹੇ ਕੰਮਾਂ ਤੋਂ ਦੂਰ ਰਿਹਾ ਕਰੋ ਅਤੇ ਆਪਣੇ ਨਾਲ ਦਿਆਂ ਨੂੰ ਵੀ ਕਿਹਾ ਕਰੋ ਵੀ ਇਹੋ ਜਿਹੇ ਕੰਮ ਨਾ ਕਰੋ, ਆਪਣੇ ਛੋਟੇ ਭਰਾਵਾਂ ਨੂੰ ਸਮਝਾਇਆ ਕਰੋ ਵੀ ਜ਼ਿੰਦਗੀ 'ਚ ਪੈਸਾ ਕਮਾਉਣਾ ਜਾਂ ਸਕਸੈਸ ਹੋਣਾ ਬਹੁਤ ਬੜੀ ਗੱਲ ਆ, ਇਹ ਚੀਜ਼ਾਂ 'ਚ ਕੁਝ ਨਹੀਂ ਰੱਖਿਆ ਹੈਗਾ। ਸੱਟ ਫੇਟ ਖਾ ਲੈਂਦਾ ਹੈ ਬੰਦਾ, ਫਿਰ ਬਹਿ ਜਾਂਦਾ ਹੈ ਚੁੱਪ ਕਰਕੇ। ਅਤੇ ਇਹੀ ਹੁਣ ਦੇਖੋ, ਹੁਣ ਇਹ ਚਲੋ ਪਾਣੀ 'ਚ ਘੁਮਾ ਰਿਹਾ ਹੈ, ਬਾਅਦ ਦੇ ਵਿੱਚ ਇਹਦੇ ਨਾਲ ਦੇ ਕਹਿਣਗੇ ਐਂ ਕਰ ਫਿਰ ਸੜਕ 'ਤੇ ਸੱਪ ਬਣਾ, ਸੜਕ 'ਤੇ ਸੱਪ ਬਣਾਊਗਾ, ਫਿਰ ਕਿਸੇ ਦੇ ਥੱਲੇ ਆ ਜਾਊਗਾ। ਨਾਲੇ ਤਾਂ ਨਾਲ ਦਿਆਂ ਨੂੰ ਮਾਰਦੇ ਨੇ ਬੱਸ ਥੱਲੇ ਆ ਕੇ, ਨਾਲੇ ਤਾਂ ਹੋਰਾਂ ਦਾ ਐਕਸੀਡੈਂਟ ਕਰਦੇ ਨੇ, ਦੂਜਾ ਫੈਮਿਲੀ ਜਾਂਦੀ ਹੁੰਦੀ ਹੈ ਜਿਹੜੀ ਗੱਡੀ 'ਚ ਜਾਂ ਬੱਸ 'ਚ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ ਜਿਹੜੇ ਫਰੀ ਦੇ ਰਗੜੇ ਜਾਂਦੇ ਨੇ। ਤਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਿਹਾ ਕਰੋ ਅਤੇ ਆਪਣੇ ਨਾਲ ਦਿਆਂ ਨੂੰ ਵੀ ਦੱਸਿਆ ਕਰੋ ਵੀ ਇਹੋ ਜਿਹੇ ਕੰਮ ਨਹੀਂ ਕਰਨੇ ਹੈਗੇ, ਗਲਤ ਕੰਮ ਆ ਇਹ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਓ। ਧੰਨਵਾਦ।